ਕੋਈ ਰੋਲਾ ਲੱਪਾ ਨਹੀਂ ਹੈ ਇਲੈਕਟਿਡ ਰਿਪ੍ਰেজੈਂਟੇਟਿਵ ਨੇ ਐਮ ਐਲ ਏ ਐਮ ਪੀ 7 ਸਾਡਾ ਫਰਜ ਹੈ ਉਹਨਾਂ ਦਾ ਸਤਿਕਾਰ ਕਰਨਾ ਤੇ ਇਹ ਹਮੇਸ਼ਾ ਉਹ ਸਤਿਕਾਰਯੋਗ ਨੇ ਕੱਲ ਵੀ ਅੱਜ ਵੀ ਤੇ ਉਹ ਸਤਿਕਾਰਨ ਵਾਲ ਹੀ ਆਏ ਤੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ ਉਥੇ ਸਾਰੀ ਗੱਲ ਐਮ ਕੇ ਬਲੀ ਚੱਲ ਰਹੀ ਸੀ ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਲੋਕਲ ਐਮ ਐਲ ਏ ਸਾਹਿਬ ਸੀ ਪਾੜਾ ਸਾਹਿਬ ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ ਉਹ ਉਹਨਾਂ ਨੇ ਕੁਝ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣ ਰਹੇ ਉਹ ਤਲਖੀ ਜਾ ਕੇ ਗੱਲ ਕਰਨ ਲੱਗੇ ਤੇ ਉਹਨਾਂ ਦੇ ਆਪਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਤੇ ਸਮੱਸਿਆ ਦਾ ਬੈਠ ਕੇ ਹੱਲ ਹੁੰਦਾ ਤੇ ਡਿਪਟੀ ਕਮਿਸ਼ਨਰ ਸੁੱਡੀ ਸਤਿਕਾਰਯੋਗ ਸਾਰੇ ਰਿਪ੍ਰেজੈਂਟੇਟਿਵਸ ਦਾ ਸਤਿਕਾਰ ਕਰ ਰਿਹਾ ਤੇ ਤੁਹਾਨੂੰ بڑے ਐਮਕੇ ਬਲੀ ਬਿਠਾ ਕੇ ਉਹਨੇ ਕੱਪ ਆਫ ਟੀ ਸੁੱਡੀ ਸਾਰੀ ਗੱਲ ਸੁਣੀ ਜਾ ਰਹੀ ਹੈ ਫਿਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ ਠੀਕ ਨਹੀਂ ਹੈ ਤੇ ਉਹ ਠੀਕ ਹੈ ਇੱਕ ਇੰਪਲਸ ਦੇ ਵਿੱਚ ਉਹਨਾਂ ਦੇ ਪਾੜਾ ਸਾਹਿਬ ਨੇ ਜੋ ਬੋਲਿਆ ਉਹਨਾਂ ਦੀ ਪ੍ਰੋਬਲਮ ਹੈ ਇਹ ਉਹਦਾ ਜਵਾਬ ਉਹ ਦੇ ਸਕਦੇ ਆ ਬਟ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਉਹ ਤਾਂ ਉਹਨਾਂ ਦੇ ਫਿਰ ਜਦੋਂ ਨਾਲ ਪਾੜਾ ਸਾਹਿਬ ਨੇ ਸ਼ੁਰੂ ਕੀਤਾ ਤਾਂ ਕਈ ਵਾਰ ਲੀਡਰ ਨੂੰ ਆਪਣੇ ਲੀਡਰ ਦੀ ਸਪੋਰਟ ਕਰਨੀ ਪੈਂਦੀ ਹੈ ਬਟ ਉਹਨਾਂ ਨੇ ਬਾਅਦ ਦੇ ਵਿੱਚ ਉਹ ਇਹ ਵੀ ਕਿਹਾ ਵੀ ਸਾਨੂੰ ਇਹ ਜੋ ਹੋਇਆ ਸਹੀ ਨਹੀਂ ਹੋਇਆ ਵੀ ਅਸੀਂ ਅੱਗੇ ਤੋਂ ਇਸ ਦਾ ਖਿਆਲ ਰੱਖਾਂਗੇ ਠੀਕ ਉਹਨਾਂ ਨੂੰ ਕੰਪਲੇਂਟ ਵੀ ਕੀਤੀ ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਹੈ ਤੇ ਕਿਤੇ ਦਾ ਚੰਗੀ ਗੱਲ ਹੈ ਤੇ ਮੈਂ ਵੀ ਦੱਸਾਂ ਉਹਨਾਂ ਨੂੰ ਦਾ ਜੋ ਬੋਲੇ ਆ ਉਹ ਬੋਲੇ ਆ ਮੈਂ ਤਾਂ ਕੁਝ ਬੋਲਿਆ ਨਹੀਂ ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ ਤੇ ਮੈਨੂੰ ਉਹਦੀ ਕੋਈ ਡਰ ਨਹੀਂ ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ ਮੈਂ ਬੋਲਿਆ ਨਹੀਂ ਤੇ ਕੰਪਲੇਂਟ ਕਰਨਾ ਦਾ ਉਹ ਹੋ ਸਕਦਾ ਵੀ ਆਪਣਾ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਉਹਨੂੰ ਕਵਰ ਅਪ ਕਰਨ ਲਈ ਕਰ ਰਹੇ ਹੋਣ ਇਹ ਉਹਨਾਂ ਦੀ ਪ੍ਰੋਬਲਮ ਹੈ ਉਹਦਾ ਬਾਰੇ ਉਹ ਦੇਖ ਸਕਦੇ ਆ ਪਰ ਮੈਨੂੰ ਕੋਈ ਉਹਦੀ ਫਿਕਰ ਨਹੀਂ ਹੈ ਮੈਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਹਾਂ ਤੇ ਅੱਜ ਵੀ ਸਾਰਿਆਂ ਦਾ ਸਤਿਕਾਰ ਹੈ ਇਲੈਕਟਿਡ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਐਮਪੀ ਨੇ ਐਲੋਪੀ ਨੇ ਸਾਡੇ ਬਾਜਵਾ ਸਾਹਿਬ ਤੇ ਸਾਰਿਆਂ ਦਾ ਕੱਲ ਵੀ ਸਤਿਕਾਰ ਕੀਤਾ ਮੈਂ ਅੱਜ ਵੀ ਸਤਿਕਾਰ ਕਰਦਾ ਤੇ ਕੱਲ ਵੀ ਕਰਾਂਗੇ ਬਾਕੀ ਜੇ ਉਹਨਾਂ ਨੇ ਕੋਈ ਉੱਚਾ ਨੀਚਾ ਬੋਲਿਆ ਤਾਂ ਉਹਦੇ ਜਵਾਬਦੇ ਉਹ ਨੇ ਧੰਨਵਾਦ ਜੈ ਜੀ ਜੈ ਐਗਰੀਕਲਚਰ ਡਿਪਾਰਟਮੈਂਟ ਵੀ ਨੇ ਆਰ ਡਿਪਾਰਟਮੈਂਟ ਵੀ ਵੀ ਨਹੀਂ ਕੋਈ ਵੀ ਦਿੱਕਤ ਹੈ ਇਹ رابطہ ਕਾਇਮ ਕਰਕੇ ਸਾਡੇ ਅਫਸਰਾਂ ਨਾਲ ਉਸ ਦਾ ਤਬਦਿਲ ਕਰਦੇ ਅਸੀਂ ਆਪਣੇ ਤੋਂ ਉਸੇ ਵੀ ਜਿੰਨੀ ਐ ਪੰਚਾਇਤ ਲੁਧਿਆਣੇ ਦੇ ਗਰੁੱਪਾਂ ਦੀਆਂ ਮਸ਼ੀਨਾਂ ਨੇ ਉਹਦਾ ਸਾਰਾ ਪੂਲ ਕਰਕੇ ਜਿਹੜੇ ਹੋਸ਼ਕੋਰਡ ਵੀਰ ਨੇ ਜੀਨੂ ਰੋਸਣ ਵਾਲੇ ਹਰ ਪਿੰਡ ਤੇ ਜਾਈ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਮਸ਼ੀਨ ਕਦੋਂ ਆਣੀ ਹੈ ਜਿਹੜਾ ਛੋਟਾ ਜੀਮੀਦਾਰ ਜਿਹੜਾ ਵੱਡਾ ਜੀਮੀਦਾਰ ਆਂਡ ਕਰ ਲਾਂਦਾ ਜਿਆਦਾ ਉਹਦੇ ਕੋਲ ਐਕਸਲ ਮਸ਼ੀਨ ਹੁੰਦੀ ਆ ਜਾਂ ਉਹ ਹਾਇਰ ਕਰ ਲਾਂਦਾ ਜਾਂ ਉਹ ਬਿਲਰ ਵਾਲੇ ਨਾਲ ਗੱਲ ਕਰ ਲਾਂਦਾ ਉਹ ਸਾਰੀ ਹੈ ਤੇ ਬਿਲਰ ਵਾਲੇ ਨੇ ਕੰਮ ਬਣਾਉਂਦੇ ਹੋ ਨਾ ਉਹੋ ਪ੍ਰਸ਼ਾਂਦੀ ਜਮੀਨ ਚੋਂ ਇਮੀਡੀਏਟਲੀ ਚੱਕੋ ਨਾਲੇ ਉਹੋ ਬਜਾਈ ਦੇ ਵਿੱਚ ਜਗਾ ਲੈ ਲੋ ਸਮੂਹ ਪੰਚਾਇਤ ਵੀ ਜੀ ਦਵਾਣਾ ਨੇ ਐ ਤੇ ਜੇਨੇ ਜਿਹੜੀ ਵੀ ਪੰਚਾਇਤ ਉੱਥੇ ਸਟੋਰ ਕਰ ਲਓ ਉੱਥੋਂ ਕਰਕੇ ਵਾਲੇ ਚੁੱਕੋ ਉਹ ਵੀ ਉਹ ਮਹਿੰਗੇ ਇਸ ਗੱਲ ਤੇ ਇਹ ਨੰਨੀ ਪੜਾਇਤ ਕਿਸਾਨਾਂ ਦੀ ਆਈ ਸੀ ਬੇਲ ਮੇਲ ਬਣ ਤੋਂ ਬਾਅਦ ਉੱਥੇ ਖੇਤ ਦੇ ਵਿੱਚ ਕਈ ਕਈ ਆਪਰਾਧੀ ਉਹ ਲਿਖੂ ਬਾਅਦ ਜਿਹੜੀ ਆਪਣੀ ਦਿੱਤਨੀ ਆ ਉਹਦੇ ਚ ਦੇਖੋ ਆਪਾਂ 15 ਨਵੰਬਰ ਤੱਕ ਪੇਸ਼ ਕਰ ਦੇਣਾ ਸਾਡੇ ਕੋਲ ਦਾਇਰ ਹੁੰਦਾ ਨਾ ਨਹੀਂ ਕੀ ਇਹ ਬੀਜ ਦੇ ਝੋਟਾ ਇਸ ਤੋਂ ਚੰਗਾ ਆਸੋ ਨਹੀਂ ਹੋਰ ਕੋਈ ਵਧੀਆ ਆਪცია ਨਹੀਂ ਲੱਗਿਆ ਇਹ ਬੜੀ ਵੱਡੀ ਗੱਲ ਆ ਵੀ ਇਹ ਯਾਰ ਮੈਂ ਅੱਗ ਨਹੀਂ ਲਾਂਦਾ ਦਾ ਜਿਹੜੇ 225 30 ਨੇ ਲਾਈ ਆ ਜੀ ਚ ਆਪਣਾ ਵੀ ਆ ਤਾਂ ਪੱਪਾ ਨੂੰ ਵੀ ਸੋਚਣਾ ਚਾਹੀਦਾ ਤੇ ਆਪਣੇ ਪਿੰਡ ਚ ਵੀ ਮੈਕਸਿਮ ਕਿਸਾਨ ਨੇ ਜਿਨ੍ਹਾਂ ਨੇ ਅੱਗ ਨਹੀਂ ਲਾਂਦੇ ਹਾਂਜੀ ਠੀਕ ਹੈ ਨਾ ਇਹ ਉਹਨਾਂ ਨੇ ਅਸੀਂ ਇੰਟਰੈਕਟ ਕਰਦੇ ਆ ਉਹ ਅੰਬੇ ਨਾਂ ਨਾਂ ਕਰਕੇ ਸਾਨੂੰ ਫਾਇਦਾ ਹੋਇਆ ਸਾਡੀ ਉਪਜ ਵੀ ਵੱਧ ਗਈ ਗੱਦਾ ਖਰਚਾ ਵੀ ਘਟ ਗਿਆ ਅਸੀਂ এনवायरमेंटਰੀ ਬਚਾਲਿਆ ਅਸੀਂ ਆਪਣੀ ਸਿਹਤ ਵੀ ਬਚਾਲੀਏ ਦੇਖੋ ਆਪਾਂ ਨੂੰ ਜ਼ਰੂਰਵਾਰ ਹੋਣਾ ਪੈਣਾ ਹੈ ਕਿਉਂਕਿ ਅੱਜ ਦੇ ਸਮੇਂ ਬਦਲ ਜਾਂਦੇ ਨੇ ਪਹਿਲਾਂ 5-7 ਸਾਲ ਪਹਿਲਾਂ ਸਾਧਨ ਨਹੀਂ ਹੁੰਦੇ ਸੀ ਇਹਨਾਂ ਦਾ ਅਲਟਰਨੇਟਿਵ ਨਹੀਂ ਹੁੰਦਾ ਸੀ ਕਿਸਾਨ ਬਜਰੂਰ ਸੀ ਬਸ ਉਹਨੂੰ ਮਜਬੂਰੀ ਵਾਲੀ ਗੱਲ ਨਹੀਂ ਹੈ